ਲਾਅ ਐਂਡ ਆਰਡਰ ਨੂੰ ਲੈ ਕੇ ਸਰਕਾਰ ਹਜੇ ਤੱਕ ਕਾਮਯਾਬ ਨਜ਼ਰ ਹੁੰਦੀ ਕਿਉਂ ਨਹੀਂ ਆ ਰਹੀ? ਲੀਡਰਾਂ ਤੇ ਲੋਕ ਭਰੋਸਾ ਨਹੀਂ ਕਰ ਰਹੇ, ਖਾਸ ਕਰਕੇ ਜਲੰਧਰ ਜ਼ਿਲ੍ਹੇ ਦੇ ਵਿੱਚ ਦਲ ਬਦਲੀਆਂ ਜ਼ਰੂਰ ਬਹੁਤ ਹੋਈਆਂ ਆ, ਇੱਕ ਉਮੀਦਵਾਰ ਦੂਜੀ ਪਾਰਟੀ, ਦੂਜੀ ਤੀਜੀ। ਕੀ ਇਸ ਗੱਲ ਦੀ ਗਾਰੰਟੀ ਕਿ ਜਿਹਨੂੰ ਤੁਸੀਂ ਹੁਣ ਜਿਤਾ ਰਹੇ ਆ, ਇਹ ਤੁਹਾਡੇ ਨਾਲ ਰਹੂਗਾ? ਗਲੀਆਂ ਵਿੱਚ ਨਸ਼ਾ ਵਿਕਣੋਂ ਹਟ ਗਿਆ? ਤੇ ਤੁਸੀਂ ਦਿਨ ਰਾਤ ਇੱਕ ਇੱਕ ਕੀਤਾ, ਪਿਛਲੇ ਆਹੀ ਦਿਨ ਸੀਗੇ, ਇੱਕ ਸਾਲ ਪਹਿਲਾਂ ਜਿਹਨੂੰ ਜਿਤਾਇਆ, ਹੁਣ ਉਹ ਜਦੋਂ ਭਾਸ਼ਣ ਕਰਦਾ, ਜੇ ਕਿਸੇ ਦਾ ਕੁੱਤਾ ਵੀ ਭੌਂਕਦਾ ਤਾਂ ਉਹ ਤੁਹਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਤੁਲਨਾ ਕਰਦਾ। ਇਹਦੇ ਬਾਰੇ ਕੀ ਕਹਿੰਦੇ ਹੋ? ਤੁਸੀਂ ਇੱਕ ਵਾਅਦਾ ਕੀਤਾ ਸੀ ਕਿ ਪੰਜਾਬ ਦੀ ਨੌਜਵਾਨੀ ਨਸ਼ੇ ਵਿੱਚ ਗਲਤਾਨ ਹੋ ਗਈ, ਉਹਲੇ ਅਕਾਲੀ ਵੀ ਜ਼ਿੰਮੇਵਾਰ, ਉਹਲੇ ਕਾਂਗਰਸ ਵੀ ਜ਼ਿੰਮੇਵਾਰ।
ਬਿਲਕੁਲ।
2 ਸਾਲਾਂ ਦੇ ਵਿੱਚ ਦੱਸੋ ਕਿ ਕੋਈ ਕੂਣੀ ਕੱਤੀ ਤੁਸੀਂ? ਪਰ ਲੋਕਾਂ 'ਚ ਇੱਕ ਗੱਲ ਚੱਲ ਰਹੀ ਆ ਕਿ ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰੂਗਾ ਮਸਲੇ ਹੱਲ। ਚੰਨੀ ਮਸਲੇ ਹੱਲ ਕਰੂਗਾ?
ਦੂਜੀ ਵੀ ਚੱਲਦੀ ਆ, ਉਹ ਵੀ ਨਾਲ ਹੀ ਸੁਣਾ ਦਿਓ ਕਿ ਘਰ ਘਰ ਦੇ ਵਿੱਚ ਚੱਲੀ ਚੱਲੀ ਗੱਲ ਤੇ ਚੰਨੀ ਕਰਦਾ ਗੰਦੇ ਕੰਮ, ਉਹ ਨਹੀਂ ਸਾਨੂੰ ਸੁਣਦੀ ਕਿਸੇ ਨੂੰ।
ਜੀ।
ਅਕਾਲੀ ਦਲ ਦੀ ਕੀ ਮਜਬੂਰੀ ਸੀ ਕਿ ਉਹਨਾਂ ਨੂੰ ਟਕਸਾਲੀ ਕਾਂਗਰਸੀ ਲਿਆ ਕੇ ਇਹਦੇ ਵਿੱਚ ਖੜਨਾ ਪਿਆ? ਜਿਹੜੀਆਂ ਨੌਕਰੀਆਂ ਨੇ, ਜੇ ਮੈਂ ਆਪਣੇ ਹਲਕੇ ਦੀ ਗੱਲ ਕਰਾਂ ਤਾਂ ਸੈਂਕੜੇ ਨੌਕਰੀਆਂ ਮੇਰੇ ਹਲਕੇ ਦੇ ਵਿੱਚ ਦਿੱਤੀਆਂ ਗਈਆਂ ਨੇ। ਜ਼ਿਮੀਂਦਾਰਾਂ ਦੀ ਗੱਲ ਕਰੀਏ ਤੇ ਫਸਲਾਂ ਮਿੰਟੋ ਮਿੰਟੀ ਫਸਲਾਂ ਆਪਣੀਆਂ ਵੇਚ ਕੇ ਘਰਾਂ ਨੂੰ ਆਉਂਦੇ ਆ ਤੇ ਘਰ ਨੂੰ ਪਹੁੰਚਣ ਤੋਂ ਪਹਿਲਾਂ ਉਹਨਾਂ ਦੇ ਖਾਤਿਆਂ 'ਚ ਪੈਸੇ ਆ ਜਾਂਦੇ ਆ।
ਜੀ।
ਨਹਿਰੀ ਪਾਣੀ ਪਿੰਡ-ਪਿੰਡ ਪਹੁੰਚਾਇਆ, ਖਾਲ-ਖਾਲ ਦੇ ਵਿੱਚ ਨਹਿਰੀ ਪਾਣੀ ਪਹੁੰਚਾ ਦਿੱਤਾ। ਕੁਆਲਿਟੀ ਚੈੱਕ ਕਰੋਗੇ ਤਾਂ ਦੁਨੀਆ ਹੈਰਾਨ ਹੁੰਦੀ ਆ ਕਿ ਸੜਕਾਂ ਇਦਾਂ ਬਣਦੀਆਂ ਹੁੰਦੀਆਂ ਅਸਲ ਦੇ ਵਿੱਚ। ਏਸ਼ੀਅਨ ਗੇਮਸ ਦੇ ਵਿੱਚ 19 ਮੈਡਲ ਲੈ ਲਏ ਤਾਂ ਉਹ ਐਵੇਂ ਤਾਂ ਨਹੀਂ ਲੈ ਲਏ, ਉਹ ਨਸ਼ੇ ਦੇ ਵਿੱਚੋਂ ਤਾਂ ਨਹੀਂ ਲੈ ਲਏ।
ਜਲੰਧਰ ਦੇ ਵਿੱਚ ਸਿਆਸਤ ਦਾ ਅਖਾੜਾ ਭਖ ਚੁੱਕਾ ਹੈ, ਲਗਭਗ ਇੱਕ ਹਫ਼ਤਾ ਚੋਣ ਦੇ ਵਿੱਚ ਬਚਿਆ ਹੈ। ਭਗਵੰਤ ਸਿੰਘ ਮਾਨ ਨਕੋਦਰ ਦੇ ਵਿੱਚ ਪੁੱਜ ਰਹੇ ਨੇ, ਥੋੜੀ ਦੇਰ ਦੇ ਵਿੱਚ ਰੋਡ ਸ਼ੋਅ ਦਾ ਪ੍ਰੋਗਰਾਮ ਉਲੀਕਿਆ ਹੋਇਆ। ਸਾਡੇ ਨਾਲ ਇੰਦਰਜੀਤ ਕੌਰ ਮਾਨ, ਹਲਕਾ ਵਿਧਾਇਕ ਨਕੋਦਰ ਮੌਜੂਦ ਆ, ਕਰਦੇ ਉਹਨਾਂ ਨਾਲ ਗੱਲਾਂ ਬਾਤਾਂ ਕਿ ਲੋਕ 2024 ਦੇ ਵਿੱਚ ਉਹਨਾਂ ਦੇ ਉਮੀਦਵਾਰ ਪਵਨ ਟੀਨੂ ਨੂੰ ਵੋਟ ਪਾਉਣ ਤਾਂ ਕਿਉਂ ਪਾਉਣ। ਬੀਬੀ ਵਾਹਿ ਖਾਲਸਾ, ਵਾਹਿ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
2 ਸਾਲ ਦਾ ਸਮਾਂ ਹੋ ਗਿਆ ਤੁਹਾਡੀ ਸਰਕਾਰ ਦਾ।
ਬਿਲਕੁਲ।
ਤੇ ਤੁਹਾਨੂੰ ਜੇ 2 ਸਾਲਾਂ ਦੀ ਕਾਰਜਕਾਰੀ ਦੇ ਆਧਾਰ ਤੇ ਲੋਕ ਵੋਟ ਪਾਉਣ ਤਾਂ ਕਿਉਂ ਪਾਉਣ ਜੀ?
ਬਿਲਕੁਲ, ਤੁਹਾਡਾ ਸਵਾਲ ਬੜਾ ਵਧੀਆ ਕਿ 2 ਸਾਲ ਦੀ ਕਾਰਜਕਾਰੀ ਦੇ ਆਧਾਰ ਤੇ ਵੋਟ ਪਾਉਣ ਤੇ ਕਿਉਂ ਪਾਉਣ। ਲੋਕ ਵੋਟ ਇਸ ਕਰਕੇ ਪਾਉਣ ਕਿਉਂਕਿ ਮਾਨਯੋਗ ਸੀਐਮ ਸਾਹਿਬ ਨੇ ਆਪਣੇ ਕਹੇ ਹੋਏ ਸਾਰੇ ਬੋਲ ਪੁਗਾਏ ਨੇ।
ਜੀ।
ਔਰ ਖਾਸ ਕਰਕੇ ਐਜੂਕੇਸ਼ਨ ਤੇ ਹੈਲਥ ਨੂੰ ਲੈ ਕੇ ਆਮ ਆਦਮੀ ਕਲੀਨਿਕ ਜਿਹੜੇ 829 ਖੋਲੇ, ਜਿਹਦੇ ਵਿੱਚੋਂ 10 ਮੇਰੇ ਹਲਕੇ ਦੇ ਵਿੱਚ ਖੁੱਲੇ ਨੇ।
ਮਾਈਕ ਲੱਗ। ਜੀ। ਜੀ।
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟੀਚਰਾਂ ਦੀ ਭਰਤੀ ਕਰਕੇ ਐਜੂਕੇਸ਼ਨ ਦੇ ਜਿਹੜਾ ਸਾਡਾ ਸਟੇਟਸ ਹੈ ਉਹਨੂੰ ਉੱਚਾ ਚੁੱਕਣ ਦੀ ਪੂਰੀ ਪੂਰੀ ਉਹਨਾਂ ਨੇ ਕੋਸ਼ਿਸ਼ ਕੀਤੀ, ਜਿਹਦੇ ਤਹਿਤ ਕੋਈ 2.5 ਲੱਖ ਬੱਚਾ ਪ੍ਰਾਈਵੇਟ ਸਕੂਲ ਛੱਡ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਲੈ ਰਿਹਾ।
ਜੀ।
ਔਰ ਵੱਡੇ ਪੱਧਰ ਤੇ ਜੇ ਖਸਤਾ ਹਾਲਤ ਸਕੂਲਾਂ ਨੂੰ ਜਿਹੜਾ ਉਹ ਵਧੀਆ ਤਰੀਕੇ ਦਾ ਬਣਾਇਆ ਜਾ ਰਿਹਾ।
ਇਹਦੇ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਤੇ ਜਿਹੜੀਆਂ ਨੌਕਰੀਆਂ ਨੇ, ਜੇ ਮੈਂ ਆਪਣੇ ਹਲਕੇ ਦੀ ਗੱਲ ਕਰਾਂ ਤੇ ਸੈਂਕੜੇ ਨੌਕਰੀਆਂ ਮੇਰੇ ਹਲਕੇ ਦੇ ਵਿੱਚ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਕੋਈ ਸਿਫਾਰਿਸ਼ ਨਹੀਂ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਸਿਰਫ ਮੈਰਿਟ ਦੇ ਹਿਸਾਬ ਦੇ ਨਾਲ 1 ਰੁਪਏ ਦਾ ਕਿਸੇ ਦਾ ਖਰਚਾ ਨਹੀਂ ਹੈ। ਜੇ ਅਸੀਂ ਯੂਥ ਦੀ ਗੱਲ ਕਰੀਏ ਤੇ ਉਹ ਬੜਾ ਉਤਸ਼ਾਹ ਦੇ ਵਿੱਚ ਹੈ, ਕਿਉਂਕਿ ਉਹਨੂੰ ਆਸ ਬੱਝ ਗਈ ਹੈ ਉਹਨਾਂ ਨੂੰ ਨੌਕਰੀਆਂ ਦੀ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ, ਜੇ ਅਸੀਂ ਆਪਣੇ ਸਾਬਕਾ ਫੌਜੀਆਂ ਦੀ ਗੱਲ ਕਰਦੇ ਹਾਂ, ਮੌਜੂਦਾ ਫੌਜੀਆਂ ਦੀ ਗੱਲ ਕਰਦੇ ਹਾਂ, ਬੀਜੇਪੀ ਵੱਲੋਂ ਜਿਹੜਾ ਅਗਨੀਵੀਰ ਦੇ ਰਾਹੀਂ ਭਰਤੀ ਕੀਤੀ ਗਈ ਸੀ, ਉਹਦੇ ਤਹਿਤ ਉਹਨਾਂ ਨੂੰ ਬਿਲਕੁਲ ਲਵਾਰਸ ਛੱਡਿਆ ਗਿਆ ਸੀ। ਇਹ ਇੱਕ ਮਾਨਯੋਗ ਸੀਐਮ ਸਾਹਿਬ ਹੈ ਜਿਹੜੇ ਦੇਸ਼ ਦੇ ਵਿੱਚ ਪਹਿਲੇ ਮੁੱਖ ਮੰਤਰੀ ਖੜੇ ਹੋਏ ਇਸ ਦੇ ਖਿਲਾਫ ਕਿ ਇਹ ਧੱਕਾ ਹੈ, ਇਹ ਜਿਹੜੀ ਹੈ ਆਰਮੀ ਦੇ ਵਿੱਚ ਜਾਣ ਵਾਲੇ ਲੋਕਾਂ ਦੀ ਬੇਹੁਰਮਤੀ ਹੈ। ਉਹਦੇ ਤਹਿਤ ਉਹਨਾਂ ਨੇ ਉੱਥੇ ਸ਼ਹੀਦ ਹੋਣ ਵਾਲੇ ਇੱਕ ਪਰਿਵਾਰ ਨੂੰ 1 ਕਰੋੜ ਰੁਪਈਆ ਦੇਣ ਦੀ ਜਿਹੜੀ ਰਵਾਇਤ ਸ਼ੁਰੂ ਕੀਤੀ ਦੇਸ਼ ਦੇ ਵਿੱਚ। ਹੋਰ ਵੀ ਕੋਈ ਜੇ ਕੋਈ ਫੌਜੀ ਵੀਰ ਸਾਡਾ, ਨਾ ਰੱਬ ਕਰੇ ਕੋਈ ਸ਼ਹੀਦ ਹੋਵੇ, ਉਹਨੂੰ ਵੀ ਪੰਜਾਬ ਸਰਕਾਰ 1 ਕਰੋੜ ਰੁਪਇਆ ਦਿੰਦੀ ਹੈ। ਉਸ ਤੋਂ ਅੱਗੇ ਨੌਜਵਾਨ ਜਿਹੜੇ ਖੇਡਾਂ ਤੋਂ ਦੂਰ ਹੋ ਗਏ ਸੀ, ਸਾਡੇ ਬੱਚੇ ਖੇਡਾਂ ਤੋਂ ਦੂਰ ਹੋ ਗਏ ਸੀ, ਕਿਉਂਕਿ ਖੇਡਾਂ ਦੇ ਵਿੱਚ ਕੋਈ ਫਿਊਚਰ ਨਹੀਂ ਸੀ ਬਚਿਆ।
ਜੀ। ਜੀ।
ਔਰ ਉਸ ਨੂੰ ਦੇਖਦੇ ਹੋਏ ਮਾਨਯੋਗ ਸੀਐਮ ਸਾਹਿਬ ਨੇ ਕਰੋੜਾਂ ਰੁਪਈਆ ਸਾਡੇ ਨੈਸ਼ਨਲ ਖੇਡਣ ਵਾਲਿਆਂ ਨੂੰ, ਇੰਟਰਨੈਸ਼ਨਲ ਖੇਡਣ ਵਾਲੇ ਬੱਚਿਆਂ ਨੂੰ ਵੰਡਿਆ। ਨਾਲ ਦੀ ਨਾਲ ਜਿਹੜੇ ਸਾਡੇ ਖੇਡਾਂ ਵਤਨ ਪੰਜਾਬ ਦੀਆਂ ਪ੍ਰੋਗਰਾਮ ਨੂੰ ਸਕਸੈਸਫੁਲ ਕੀਤਾ। ਪਹਿਲੇ ਸਾਲ 3.5 ਲੱਖ ਬੱਚੇ ਨੇ ਹਿੱਸਾ ਲਿਆ, ਦੂਜੇ ਸਾਲ 4.5 ਲੱਖ ਬੱਚੇ ਨੇ ਹਿੱਸਾ ਲਿਆ। ਉਹਨਾਂ ਨੂੰ ਪਾਰਟਿਸਿਪੇਟ ਕਰਨ ਵਾਲਿਆਂ ਨੂੰ ਕਰੋੜਾਂ ਰੁਪਈਆਂ ਦੇ ਇਨਾਮ ਦਿੱਤੇ ਔਰ 500 ਜੌਬ ਨੈਸ਼ਨਲ ਇੰਟਰਨੈਸ਼ਨਲ ਖੇਡਣ ਵਾਲਿਆਂ ਵਾਸਤੇ ਸੀਐਮ ਸਾਹਿਬ ਨੇ ਰਾਖਵੀਂ ਰੱਖੀ ਆ, ਜਿਹਦੇ ਤਹਿਤ ਵੱਡੀ ਪੱਧਰ ਤੇ ਨੌਜਵਾਨ ਉਤਸ਼ਾਹਿਤ ਹੋ ਗਿਆ ਕਿ ਸਾਡਾ ਫਿਊਚਰ ਬ੍ਰਾਈਟ ਆ, ਕਿ ਖੇਡਾਂ ਤੋਂ ਬਾਅਦ ਸਾਡੀ ਰੋਜ਼ੀ ਰੋਟੀ ਦਾ ਸਾਧਨ ਕੀਤਾ ਗਿਆ।
ਜੀ। ਜੀ।
ਜ਼ਿਮੀਂਦਾਰਾਂ ਦੀ ਗੱਲ ਕਰੀਏ ਤੇ ਫਸਲਾਂ ਮਿੰਟੋ ਮਿੰਟੀ ਫਸਲਾਂ ਆਪਣੀਆਂ ਵੇਚ ਕੇ ਘਰਾਂ ਨੂੰ ਆਉਂਦੇ ਆ ਤੇ ਘਰ ਨੂੰ ਪਹੁੰਚਣ ਤੋਂ ਪਹਿਲਾਂ ਉਹਨਾਂ ਦੇ ਖਾਤਿਆਂ 'ਚ ਪੈਸੇ ਆ ਜਾਂਦੇ ਆ।
ਜੀ।
ਗੰਨੇ ਦੀ ਗੱਲ ਕਰੀਏ ਤੇ ਇਤਿਹਾਸ ਦੇ ਵਿੱਚ ਗੰਨਾ ਵੇਚ ਕੇ ਲੋਕ ਜ਼ਿਮੀਂਦਾਰ ਭੁੱਲ ਜਾਂਦਾ ਸੀ, ਉਹਨੂੰ ਆਸ ਨਹੀਂ ਸੀ ਹੁੰਦੀ ਕਿ ਮੈਨੂੰ ਇਹ ਪੈਸੇ ਕਦੋਂ ਮਿਲਦੇ। 10-10 ਦਿਨ ਬਾਅਦ ਟੋਟਲ ਪੈਸਾ ਗੰਨਾ ਉਤਪਾਦਕਾਂ ਦੇ ਖਾਤੇ ਦੇ ਵਿੱਚ ਚਲਿਆ ਗਿਆ। ਨਹਿਰੀ ਪਾਣੀ ਪਿੰਡ-ਪਿੰਡ ਪਹੁੰਚਾਇਆ, ਖਾਲ-ਖਾਲ ਦੇ ਵਿੱਚ ਨਹਿਰੀ ਪਾਣੀ ਪਹੁੰਚਾ ਦਿੱਤਾ, ਜਿਹੜਾ ਅਸੀਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਪਿਛਲੇ, ਮੇਰੀ 55 ਸਾਲ ਦੀ ਉਮਰ ਹੋ ਗਈ, ਮੈਂ ਤਾਂ ਕਦੀ ਇੱਦਾਂ ਪਾਣੀ ਨਹੀਂ ਸੀ ਦੇਖਿਆ। ਖਾਲਾਂ ਬਣ ਗਈਆਂ, ਟੇਲਾਂ ਤੱਕ ਪਾਣੀ ਪਹੁੰਚ ਗਿਆ ਔਰ ਝੋਨਿਆਂ ਦੇ ਉੱਤੇ ਉਹਨਾਂ ਨੂੰ ਇੰਨੀ ਲਾਈਟ ਮਿਲੀ ਆ ਕਿ ਜ਼ਿਮੀਂਦਾਰਾਂ ਨੇ ਆਪਣੀਆਂ ਮੋਟਰਾਂ ਬੰਦ ਕੀਤੀਆਂ। ਔਰ ਇਸ ਤੋਂ ਵੀ ਇਲਾਵਾ ਸਰਦੀਆਂ ਦੇ ਵਿੱਚ ਕਣਕ ਦੇ ਸੀਜ਼ਨ ਦੇ ਵਿੱਚ ਜ਼ਿੰਦਗੀ 'ਚ ਕਦੀ ਕਿਸੇ ਜ਼ਿਮੀਂਦਾਰ ਨੇ ਸੌਂ ਕੇ ਨਹੀਂ ਸੀ ਦੇਖਿਆ ਪੂਰੀ ਰਾਤ।
ਜੀ।
ਜਿਹੜਾ ਪਾਣੀ ਕਣਕਾਂ ਨੂੰ ਉਹ ਰਾਤਾਂ ਨੂੰ ਜਾਗ ਕੇ ਲਾਉਣਾ ਪੈਂਦਾ ਸੀ, ਮਜ਼ੇ ਦੇ ਨਾਲ, ਆਰਾਮ ਦੇ ਨਾਲ ਜ਼ਿਮੀਂਦਾਰਾਂ ਨੇ ਰਾਤਾਂ ਆਪਣੇ ਘਰਾਂ ਦੇ ਵਿੱਚ ਬਿਤਾਈਆਂ, ਸਭ ਨੂੰ ਪਾਣੀ ਮਿਲਿਆ। ਔਰ ਇਸ ਸੀਜ਼ਨ ਦੀ ਜੇ ਗੱਲ ਕਰੀਏ, ਪਨੀਰੀਆਂ ਬੀਜਣ ਵਾਸਤੇ ਤਰਲੇ ਕਰਨੇ ਪੈਂਦੇ ਸੀ, ਘੰਟਾ ਲਾਈਟ ਨਹੀਂ ਸੀ ਮਿਲਦੀ ਹੁੰਦੀ, 6-6 8-8 ਘੰਟੇ ਲਾਈਟ ਜਿਹੜੀ ਆ ਇਸ ਵੇਲੇ ਮੋਟਰਾਂ ਦੀ ਲਾਈਟ ਚੱਲਦੀ ਆ।
ਜੀ।
ਇੱਧਰ ਖਰਬੂਜਾ ਉਤਪਾਦਕ, ਆਲੂ ਉਤਪਾਦਕ, ਮੱਕੀ ਉਤਪਾਦਕ ਜ਼ਿਮੀਂਦਾਰ ਇਹਨਾਂ ਦਿਨਾਂ ਦੇ ਵਿੱਚ ਹਜ਼ਾਰਾਂ ਰੁਪਈਆਂ ਦਾ ਡੀਜ਼ਲ ਯੂਜ਼ ਕਰਦੇ ਸੀ, ਝੋਨੇ ਦੇ ਵਿੱਚ ਹਜ਼ਾਰਾਂ ਰੁਪਈਆਂ ਦਾ ਡੀਜ਼ਲ ਯੂਜ਼ ਕਰਦੇ ਸੀ। ਕਿਸੇ ਨੇ 1 ਲੀਟਰ ਡੀਜ਼ਲ ਨਹੀਂ ਬਾਲਿਆ ਪਿਛਲੇ 2 ਸਾਲਾਂ ਦੇ ਵਿੱਚ। ਔਰ ਮੇਰੇ ਕੋਲ ਕੰਮਾਂ ਦੀ ਗਿਣਤੀ ਭੁੱਲ ਗਈ, ਮੈਂ ਆਪਣੇ ਹਲਕੇ ਦੀ ਗੱਲ ਕਰ ਲਾਂ।
ਜੀ।
ਮੈਂ ਤੁਹਾਨੂੰ ਜਵਾਬ ਮੌਕਾ ਨਹੀਂ ਦੇਣਾ ਕਿ ਤੁਸੀਂ ਮੈਨੂੰ ਸਵਾਲ ਕਰੋ।
ਜੀ।
ਮੈਂ ਜੇ ਆਪਣੇ ਹਲਕੇ ਦੀ ਗੱਲ ਕਰਾਂ ਤੇ ਹੁਣ ਤੱਕ ਤਕਰੀਬਨ ਤਕਰੀਬਨ ਜੇ ਮੈਂ ਨੇੜੇ ਤੇੜੇ ਦੀ ਗੱਲ ਕਰਾਂ ਤੇ 100 ਕਰੋੜ ਰੁਪਈਆ ਮੇਰੇ ਹਲਕੇ 'ਚ ਲੱਗ ਚੁੱਕਿਆ।
ਜੀ।
ਕੱਲੇ ਬਿਲਗੇ ਦੇ ਵਿੱਚ ਤਕਰੀਬਨ 45 ਕਰੋੜ ਰੁਪਈਆ ਕੱਲੇ ਬਿਲਗੇ ਦੇ ਵਿੱਚ ਹੁਣ ਤੱਕ ਆ ਚੁੱਕਿਆ। ਸੀਵਰੇਜ ਦਾ ਵੱਖਰਾ, ਗਲੀਆਂ ਦਾ ਵੱਖਰਾ, ਸੜਕਾਂ ਦਾ ਵੱਖਰਾ।
ਜੀ ਜੀ।
ਉੱਥੇ ਦੇ ਲੋਕ ਨਰਕ ਦੀ ਜ਼ਿੰਦਗੀ ਜੀਂਦੇ ਸੀ, ਛੱਪੜਾਂ ਦਾ ਪਾਣੀ ਉਹਨਾਂ ਦੇ ਘਰਾਂ 'ਚ ਪੈਂਦਾ ਸੀ। ਛੱਪੜ ਸਾਫ਼ ਹੋ ਗਏ, ਲਾਈਟਾਂ ਲੱਗ ਗਈਆਂ, ਕੈਮਰੇ ਲੱਗ ਗਏ, ਸੜਕਾਂ ਬਣ ਰਹੀਆਂ, ਸਾਰਾ ਕੁਝ। ਉਸ ਤੋਂ ਬਾਅਦ ਬਿਲਗਾ ਮੁਆਈ ਰੋਡ ਸੀ ਜਿਹਦੇ ਤੇ ਲੋਕ ਮਤਲਬ ਕਿ ਜਾਂ ਤਾਂ ਹੱਡ ਪਸਲੀ ਟੁੱਟ ਜਾਂਦੀ ਸੀ, ਖਾਸ ਕਰਕੇ ਗਰਭਵਤੀ ਔਰਤਾਂ ਉਸ ਸੜਕ ਦੇ ਉੱਤੋਂ ਦੀ ਗੁਜ਼ਰ ਨਹੀਂ ਸੀ ਸਕਦੀਆਂ।
ਜੀ
ਉਹ ਸੜਕਾਂ 10 ਕਰੋੜ ਦੀ ਲਾਗਤ ਦੇ ਨਾਲ, ਔਰ ਤਲਵੰਡ ਤੋਂ ਢਗਾਰਾ ਰੋਡ ਜਿੱਥੇ ਸੜਕ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ ਸੀ, ਉਹ ਸੜਕਾਂ ਜਿਹੜੀਆਂ, ਔਰ ਉਹਨਾਂ ਦੀ ਤੁਸੀਂ ਕੁਆਲਿਟੀ ਚੈੱਕ ਕਰੋਗੇ ਤਾਂ ਦੁਨੀਆ ਹੈਰਾਨ ਹੁੰਦੀ ਆ ਕਿ ਸੜਕਾਂ ਇਦਾਂ ਬਣਦੀਆਂ ਹੁੰਦੀਆਂ ਅਸਲ ਦੇ ਵਿੱਚ।
ਜੀ। ਜੀ।
ਲੋਕ ਭੁੱਲ ਹੀ ਗਏ ਸੀ ਸੜਕਾਂ ਕਿਵੇਂ ਬਣਦੀਆਂ।
ਜੀ।
ਨਕੋਦਰ ਦੇ ਵਿੱਚ ਬੱਸ ਸਟਾਪ ਦਾ ਪ੍ਰੋਜੈਕਟ ਮਨਜ਼ੂਰ ਆ ਔਰ ਸਾਡੇ ਕੋਲ ਪਾਵਰ ਗ੍ਰਿਡ 66 KVR ਦੀ ਲਿੱਤਰਾ ਦੇ ਵਿੱਚ ਮਨਜ਼ੂਰ ਆ।
ਜੀ
ਤਹਿਸੀਲ ਕੰਪਲੈਕਸ ਸਾਡਾ ਨਕੋਦਰ ਦੇ ਵਿੱਚ ਮਨਜ਼ੂਰ ਆ।
ਜੀ।
ਡਿਜੀਟਲ ਲਾਇਬ੍ਰੇਰੀ ਬਿਲਗੇ ਦੇ ਵਿੱਚ ਮਨਜ਼ੂਰ ਆ, ਨਕੋਦਰ ਦੇ ਵਿੱਚ ਮਨਜ਼ੂਰ ਆ, ਜਿਹੜੀ ਸ਼ੁਰੂ ਕਰਨੀ ਆ। ਅਸੀਂ ਇੱਥੇ ਬੈਡਮਿੰਟਨ ਕੋਰਟ ਨਕੋਦਰ ਦੇ ਵਿੱਚ ਬਣਾ ਰਹੇ ਆ।
ਜੀ।
ਨੂਰ ਮਹਿਲ ਦੇ ਵਿੱਚ ਇੱਕ ਬਹੁਤ ਜ਼ਬਰਦਸਤ ਸਾਡਾ ਚੌਕ ਹੈ, ਮੰਡੀ ਚੌਕ, ਜਿੱਥੇ ਹਰ ਰੋਜ਼ ਐਕਸੀਡੈਂਟ ਹੁੰਦੇ ਸੀ, ਉਹ ਚੌਕ ਅਸੀਂ ਬਣਾ ਰਹੇ ਹਾਂ। ਔਰ ਨਕੋਦਰ ਸ਼ਹਿਰ ਦੀ ਹਾਲਾਤ ਤਾਂ ਤੁਸੀਂ ਸੋਚ ਹੀ ਨਹੀਂ ਸਕਦੇ ਕਿ ਇੱਥੇ ਕੀ ਹਾਲ ਸੀਗਾ।
ਜੀ। ਜੀ
ਲੋਕ ਆਸ ਛੱਡ ਚੁੱਕੇ ਸੀ ਕਿ ਨਕੋਦਰ ਸ਼ਹਿਰ ਦੀ ਕਦੀ ਤਕਦੀਰ ਬਦਲ ਸਕਦੀ ਹੈ।
ਜੀ।
ਸੀਵਰ ਕੰਪਲੀਟ ਕਰ ਦਿੱਤੇ, ਸੜਕਾਂ ਕੰਪਲੀਟ ਕਰ ਦਿੱਤੀਆਂ, ਗਲੀਆਂ ਕੰਪਲੀਟ ਕਰ ਦਿੱਤੀਆਂ।
ਹਜੇ ਤੁਸੀਂ ਬਹੁਤ ਕੰਮ ਮੈਡਮ ਭੁੱਲ ਰਹੇ। ਮੇਰਾ ਸਵਾਲ ਇੱਥੇ ਖੜਾ ਆ ਕਿ ਸਰਕਾਰ ਜਿਨ੍ਹਾਂ ਵੱਡੇ ਮੁੱਦਿਆਂ ਤੇ ਆਈ ਹੈ, ਡਿਵੈਲਪਮੈਂਟ ਦੇ ਕੰਮ ਆ, ਨੋ ਡਾਊਟ ਤੁਸੀਂ ਕੀਤੇ, ਇਹਦੇ ਵਿੱਚ ਜਿਹੜਾ ਘਰਾਂ ਦੇ ਵਿੱਚ ਬਿਜਲੀ ਦਾ ਬਿੱਲ ਜਿਹੜਾ ਲੋਕਾਂ ਨੂੰ ਜ਼ੀਰੋ ਆਉਣ ਲੱਗਾ, ਉਹ ਵੀ ਗਿਣ ਸਕਦੇ ਤੁਸੀਂ।
ਬਿਲਕੁਲ
ਮੇਰਾ ਸਵਾਲ ਇਸ ਤੋਂ ਹਟਵਾਂ ਆ, ਆ ਮਾਈਕ ਥੋੜਾ ਲਾਗੇ ਕਰ ਲਿਓ। ਮੇਰਾ ਸਵਾਲ ਹਟਵਾਂ ਆ ਕਿ ਤੁਸੀਂ ਇੱਕ ਵਾਅਦਾ ਕੀਤਾ ਸੀ ਕਿ ਪੰਜਾਬ ਦੀ ਨੌਜਵਾਨੀ ਨਸ਼ੇ ਵਿੱਚ ਗਲਤਾਨ ਹੋ ਗਈ, ਉਹਲੇ ਅਕਾਲੀ ਵੀ ਜ਼ਿੰਮੇਵਾਰ, ਉਹਲੇ ਕਾਂਗਰਸ ਵੀ ਜ਼ਿੰਮੇਵਾਰ ਆ।
ਬਿਲਕੁਲ।
2 ਸਾਲਾਂ ਦੇ ਵਿੱਚ ਦੱਸੋ ਉਹ 'ਚੋਂ ਕੋਈ ਕੂਣੀ ਕੱਤੀ ਤੁਸੀਂ?
ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜਾ ਆ ਨਸ਼ੇ ਨੂੰ ਕਾਬੂ ਕੀਤਾ ਗਿਆ।
ਜੀ
ਕੁਆਂਟਲਾਂ ਦੇ ਵਿੱਚ ਫੀਮ, ਸਮੈਕ, ਪਤਾ ਨਹੀਂ ਕਿਹੜੇ ਕਿਹੜੇ ਪੋਸਤ ਜਿਹੜੀ ਉਹ ਫੜੀ ਗਈ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕ੍ਰਿਮੀਨਲਸ ਨੂੰ ਜਿਹੜਾ ਜੇਲ੍ਹ ਦੇ ਵਿੱਚ ਡੱਕਿਆ ਗਿਆ ਆ। ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਸਾਡੀ ਹੁਣ ਵਾਲੀ ਜਨਰੇਸ਼ਨ ਆ, ਜਿਹੜੀ ਨੌਜਵਾਨ ਪੀੜ੍ਹੀ ਬਹੁਤ ਅਲਰਟ ਆ, ਸਤਰਕ ਆ, ਉਹਨਾਂ ਨੂੰ ਸਰਕਾਰ ਤੋਂ ਆਸਾਂ ਨੇ। ਔਰ ਤੁਸੀਂ ਖੇਡਾਂ ਹੋਰ 4.5 ਲੱਖ ਜਿਹੜਾ ਬੱਚਾ ਉਹ ਐਵੇਂ ਥੋੜੀ ਨਾ ਭਰਤੀ ਹੋ ਗਿਆ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ।
ਜੀ।
ਜੇ ਦੇਸ਼ ਦੇ ਵਿੱਚ ਇਹਨਾਂ 2 ਸਾਲਾਂ ਦੇ ਵਿੱਚ ਪੰਜਾਬ ਨੇ ਹੁਣ ਦੀਆਂ ਏਸ਼ੀਅਨ ਗੇਮਸ ਦੇ ਵਿੱਚ 19 ਮੈਡਲ ਲੈ ਲਏ, ਤਾਂ ਉਹ ਐਵੇਂ ਤਾਂ ਨਹੀਂ ਲੈ ਲਏ, ਉਹ ਨਸ਼ੇ ਦੇ ਵਿੱਚੋਂ ਤਾਂ ਨਹੀਂ ਲੈ ਲਏ 19 ਮੈਡਲ। ਦੇਸ਼ ਦਾ ਮੋਹਰੀ ਸੂਬਾ ਬਣ ਕੇ ਪੰਜਾਬ ਜੇ ਚੱਲਿਆ ਤੇ ਉਹਦੇ ਵਿੱਚ ਨਹੀਂ, ਬਿਜਲੀ ਦੇ ਵਿੱਚ 90% ਬਿੱਲ ਜਿਹੜੇ ਮਾਫ ਕੀਤੇ ਲੋਕਾਂ ਦੇ, ਉਹਨਾਂ ਨੂੰ 7-7, 8-8 ਹਜ਼ਾਰ ਰੁਪਏ ਦੀ ਰਾਹਤ ਦਿੱਤੀ ਗਈ ਆ। ਸਕੂਲ ਫ੍ਰੀ ਆ। ਵਰਦੀਆਂ ਜਿਹੜੀਆਂ ਪਹਿਲਾਂ ਸਿਰਫ ਐਸਸੀ ਕੈਟਾਗਰੀ ਨੂੰ ਮਿਲਦੀਆਂ ਸੀ, ਹੁਣ ਸਾਰੇ ਜਨਰਲ ਬੱਚਿਆਂ ਨੂੰ ਵੀ ਸਰਕਾਰੀ ਸਕੂਲ ਦੇ ਨੂੰ ਯੂਨੀਫਾਰਮ ਮਿਲਦੀਆਂ। ਸਾਰੇ ਜਿਹੜੇ ਸਰਕਾਰੀ ਸਕੂਲ ਦੇ ਬੱਚੇ ਆ ਉਹਨਾਂ ਨੂੰ ਕਿਤਾਬਾਂ ਫ੍ਰੀ ਮਿਲਦੀਆਂ, ਜਿਹੜਾ ਅੱਗੇ ਵਿਤਕਰਾ ਕੀਤਾ ਜਾਂਦਾ ਸੀ। ਔਰ ਮੈਨੂੰ ਨਹੀਂ ਲੱਗਦਾ ਕਿ ਵੀ ਕੋਈ ਐਸਾ ਮੁੱਦਾ ਬਚਿਆ ਆ ਜਿਹਦੇ ਤੇ ਪੰਜਾਬ ਨੂੰ ਅੱਗੇ ਤੋਰਨ ਦੇ ਵਿੱਚ ਕੋਈ ਪੈਰ ਪਿੱਛੇ ਹੋਵੇ। ਸਾਡੇ ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਆ, ਉਹਦੇ ਵਾਸਤੇ ਅਸੀਂ ਅਗਲੀ ਥਰਡ ਬਿਲਡਿੰਗ ਬਣਾਉਣ ਵਾਸਤੇ 2.25 ਕਰੋੜ ਰੁਪਏ ਉੱਥੇ ਕੰਮ ਚੱਲ ਰਿਹਾ। ਮੈਂ ਆਪਣੇ ਆਪ 'ਚ ਸੈਟੀਸਫਾਈਡ ਹਾਂ, ਮੈਨੂੰ ਨਹੀਂ ਲੱਗਦਾ ਕਿ ਅਸੀਂ
ਗਲੀਆਂ ਵਿੱਚ ਨਸ਼ਾ ਵਿਕਣੋਂ ਹਟ ਗਿਆ?
ਬਿਲਕੁਲ ਉਸੇ ਤਰ੍ਹਾਂ ਦਾ ਉੱਦਾਂ ਦਾ ਕੋਈ ਮੁੱਦਾ ਸਾਹਮਣੇ ਨਹੀਂ ਆਉਂਦਾ। ਔਰ ਮੈਂ ਇੱਕ ਹੋਰ ਚੀਜ਼ ਜਿਹੜੀ ਆ ਕਿ ਅਸੀਂ ਲੋਕਾਂ ਨੂੰ ਲਾਮਬੰਦ ਕਰਨਾ, ਅਸੀਂ ਕੁਝ ਪਿੰਡਾਂ ਦੇ ਵਿੱਚ ਤਜਰਬਾ ਕੀਤਾ ਜਿਹੜਾ ਸਾਡਾ ਕਾਮਯਾਬ ਰਿਹਾ ਕਿ ਜਿੰਨੀ ਦੇਰ ਅਸੀਂ ਆਪਣੇ ਵਲੰਟੀਅਰਸ ਤੇ ਆਪਣੇ ਲੋਕਾਂ ਨੂੰ ਮੂਵਮੈਂਟ ਬਣਾ ਕੇ ਨਸ਼ੇ ਦੇ ਖਿਲਾਫ ਨਹੀਂ ਚੱਲਾਂਗੇ, ਸਾਨੂੰ ਇਹਦੇ ਕੋਲੋਂ 100% ਛੁਟਕਾਰਾ ਨਹੀਂ ਮਿਲ ਸਕਣਾ। ਨਗਰ ਤਿਆਰ ਬੈਠੇ ਆ। ਮੇਰਾ ਤਜਰਬਾ ਦੋ ਚਾਰ ਪਿੰਡਾਂ ਦੇ ਵਿੱਚ ਹੋਇਆ ਜਿਹੜਾ ਬੜਾ ਕਾਮਯਾਬ ਆ, ਔਰ ਅਸੀਂ ਇਹ ਇਲੈਕਸ਼ਨ ਤੋਂ ਬਾਅਦ ਇਹ ਜਿਹੜਾ ਆ ਇਹਦੇ ਤੇ ਵੀ ਵੱਡੀ ਪੱਧਰ ਤੇ ਚੱਲਾਂਗੇ।
ਲਾਅ ਐਂਡ ਆਰਡਰ ਨੂੰ ਲੈ ਕੇ ਜਿੱਥੇ ਪੰਜਾਬ ਦੇ ਵਿੱਚ ਵੱਡੀਆਂ ਘਟਨਾਵਾਂ ਹੋਈਆਂ, ਤੁਹਾਡੇ ਹਲਕੇ ਨਕੋਦਰ ਦੇ ਵਿੱਚ ਵੀ ਫਿਰੌਤੀਆਂ ਮੰਗੀਆਂ ਜਾ ਰਹੀਆਂ ਆ, ਪਿੱਛੇ ਜਿਹੇ ਕਤਲ ਵੀ ਹੋਏ ਆ। ਲਾਅ ਐਂਡ ਆਰਡਰ ਨੂੰ ਲੈ ਕੇ ਸਰਕਾਰ ਹਜੇ ਤੱਕ ਕਾਮਯਾਬ ਨਜ਼ਰ ਹੁੰਦੀ ਕਿਉਂ ਨਹੀਂ ਆ ਰਹੀ?
ਬਿਲਕੁਲ ਸਰਕਾਰ ਕਾਮਯਾਬ ਹੈ। ਤੁਸੀਂ ਪਿਛਲਾ ਇਤਿਹਾਸ ਦੇਖੋਗੇ ਜਾਂ ਬਾਕੀ ਦੇਸ਼ ਦਾ ਜੇ ਤੁਸੀਂ ਦੇਖੋਗੇ ਤਾਂ ਪੰਜਾਬ ਸਭ ਤੋਂ ਸਿਕਿਉਰ ਸੂਬਾ ਬਣ ਕੇ ਸਾਹਮਣੇ ਆਇਆ। ਇਹ ਸਾਡਾ ਕਹਿਣਾ ਨਹੀਂਗਾ, ਇਹ ਸੈਂਟਰ ਗਵਰਨਮੈਂਟ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹਦੇ ਮੁਤਾਬਕ ਪੰਜਾਬ ਸਭ ਤੋਂ ਸਿਕਿਉਰ ਸੂਬਾ ਆ। ਜਿਹੜੀ ਤੁਸੀਂ ਫਿਰੌਤੀਆਂ ਦੀ ਗੱਲ ਕਰਦੇ ਆ, ਫਿਰੌਤੀਆਂ ਜਿਹੜੀਆਂ ਪਹਿਲਾਂ ਬੜੀਆਂ ਅੰਦਰ ਖਾਤੇ ਫਿਰੌਤੀਆਂ ਹੁੰਦੀਆਂ ਹੁੰਦੀਆਂ ਸੀ, ਇੱਥੇ ਬੱਝੇ ਹੋਏ ਸੀ, ਹਫਤੇ ਮਹੀਨੇ ਬੱਝੇ ਹੋਏ ਸੀ ਜਿਹੜੇ ਲੋਕ ਲੈਂਦੇ ਸੀ, ਪਰ ਪੰਜਾਬ ਸਰਕਾਰ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਰਹਿਨੁਮਾਈ ਹੇਠ ਲੋਕ ਨਿਡਰ ਹੋ ਗਏ। ਲੋਕਾਂ ਨੇ ਨਿਡਰ ਹੋ ਕੇ ਆਪਣੀਆਂ ਜਿਹੜੀਆਂ ਸਮੱਸਿਆਵਾਂ ਲੋਕਾਂ ਤੱਕ, ਸਾਡੀਆਂ ਪ੍ਰਸ਼ਾਸਨ ਤੱਕ ਪਹੁੰਚਾਈਆਂ। ਫਿਰੌਤੀਆਂ ਤਾਂ ਸਾਹਮਣੇ ਆਈਆਂ ਕਿਉਂਕਿ ਲੋਕ ਸਾਨੂੰ ਦੱਸਦੇ ਆ, ਉਹਨਾਂ ਨੂੰ ਆਸ ਆ, ਉਹਨਾਂ ਨੂੰ ਯਕੀਨ ਆ ਕਿ ਅਸੀਂ ਉਹਨਾਂ ਨੂੰ ਇਹਦੇ ਵਿੱਚੋਂ ਸਾਫ਼ ਕੱਢ ਲਾਂਗੇ।
ਪਰ ਲੋਕਾਂ 'ਚ ਇੱਕ ਗੱਲ ਚੱਲ ਰਹੀ ਆ ਕਿ ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰੂਗਾ ਮਸਲੇ ਹੱਲ, ਚੰਨੀ ਮਸਲੇ ਹੱਲ ਕਰੂਗਾ?
ਦੂਜੀ ਵੀ ਚੱਲਦੀ ਆ, ਉਹ ਵੀ ਨਾਲ ਹੀ ਸੁਣਾ ਦਿਓ ਕਿ ਘਰ ਘਰ ਦੇ ਵਿੱਚ ਚੱਲੀ ਚੱਲੀ ਗੱਲ ਤੇ ਚੰਨੀ ਕਰਦਾ ਗੰਦੇ ਕੰਮ, ਉਹ ਨਹੀਂ ਸਾਨੂੰ ਸੁਣਦੀ ਕਿਸੇ ਨੂੰ ਗੰਦੀ ਗੱਲ, ਉਹ ਵੀ ਨਾਲ ਆ, ਨਾਲ ਨਾਲ ਉਹ ਵੀ ਬੋਲਿਆ ਕਰੋ। ਚੰਨੀ ਕਿਹੜੇ ਮਸਲੇ ਹੱਲ ਕਰ ਲੂ? 3 ਮਹੀਨਿਆਂ ਦੇ ਸੀਐਮ ਦੇ ਦੌਰਾਨ ਉਹਨੇ ਛੁੱਟ ਛੁੱਟ ਲਾਰਿਆਂ ਤੋਂ ਤੇ ਛੁੱਟ ਵਾਅਦਿਆਂ ਤੋਂ ਇੱਕ ਕੰਮ ਮੈਨੂੰ ਦੱਸ ਦਿਓ ਜਿਹੜਾ 3 ਮਹੀਨਿਆਂ ਦੀ ਕਾਰਜਕਾਰੀ ਦੇ ਵਿੱਚ ਉਹਨਾਂ ਨੇ ਸਿਰੇ ਲਾਇਆ ਹੋਵੇ। ਜਿੰਨੇ ਸੀ ਸਾਰੇ ਲਟਕਾ ਕੇ ਚਲ ਗਏ, ਜਿਹਦੇ ਲਈ ਸਾਨੂੰ ਸੰਘਰਸ਼ ਕਰਨਾ ਪੈ ਰਿਹਾ। ਹਾਈ ਕੋਰਟ ਦੇ ਵਿੱਚ ਸਟੇਆਂ ਹੋ ਗਈਆਂ, ਬੜਾ ਕੁਝ ਹੋ ਗਿਆ, ਜਿਹਦੇ ਲਈ ਹੁਣ ਸੰਘਰਸ਼ ਕਰਕੇ ਮਾਨਯੋਗ ਸੀਐਮ ਸਾਹਿਬ ਉਹਨਾਂ ਚੀਜ਼ਾਂ ਨੂੰ ਬੰਨੇ ਲਾਉਂਦੇ ਆ। ਚੰਨੀ ਸੀਐਮ ਸੀ, ਠੀਕ ਹੈ, ਬਹੁਤ ਵਧੀਆ ਗੱਲ ਆ।
ਭਾਜਪਾ ਦਾ ਵੱਡਾ ਦਾਅਵਾ ਆ ਕਿ ਆਉਣ ਵਾਲੇ ਸਮੇਂ ਦੇ ਆਹ ਇਲੈਕਸ਼ਨ ਵਿੱਚ ਵੀ ਭਾਜਪਾ ਜਿਹੜੀ ਹੈ ਚੰਗੀ ਵੋਟ ਹਾਸਲ ਕਰੇਗੀ ਤੇ 2027 ਚ ਪੰਜਾਬ ਦੇ ਵਿੱਚ ਭਾਜਪਾ ਸਰਕਾਰ ਬਣਾ ਸਕਦੀ ਹੈ।
ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਜੋ ਹਾਲਾਤ, ਜੋ ਹਸ਼ਰ ਭਾਜਪਾ ਦੇ ਕੈਂਡੀਡੇਟਸ ਦਾ ਹੋ ਰਿਹਾ, ਉਹਦੇ ਮੁਤਾਬਕ ਤੁਹਾਨੂੰ ਚੱਲਦਿਆਂ ਲੱਗਦਾ ਕਿ 2027 ਦੇ ਵਿੱਚ ਕੁਝ ਹੋਣ ਵਾਲਾ? ਡਰ ਕੇ ਲੋਕਾਂ ਨੇ ਅੰਦਰ ਬੈਠ ਜਾਣਾ, ਡਰ ਕੇ ਕੈਂਡੀਡੇਟ ਵੀ ਇਹਨਾਂ ਨੂੰ ਅੱਗੋਂ ਮਿਲ ਜਾਣ ਤਾਂ ਉਹ ਵੀ ਬਹੁਤ ਵੱਡੀ ਗੱਲ ਹੈ, ਜਿਹੜਾ ਹਾਲਤ ਕੀ ਹੋਇਆ।
ਜੀ, ਲੀਡਰਾਂ ਤੇ ਲੋਕ ਭਰੋਸਾ ਨਹੀਂ ਕਰ ਰਹੇ, ਖਾਸ ਕਰਕੇ ਜਲੰਧਰ ਜ਼ਿਲ੍ਹੇ ਦੇ ਵਿੱਚ ਦਲ ਬਦਲੀਆਂ ਜ਼ਰੂਰ ਬਹੁਤ ਹੋਈਆਂ ਆ, ਇੱਕ ਉਮੀਦਵਾਰ ਦੂਜੀ ਪਾਰਟੀ, ਦੂਜੀ ਤੀਜੀ। ਕੀ ਇਸ ਗੱਲ ਦੀ ਗਰੰਟੀ ਕਿ ਜਿਹਨੂੰ ਤੁਸੀਂ ਹੁਣ ਜਿਤਾ ਰਹੇ ਆ ਇਹ ਤੁਹਾਡੇ ਨਾਲ ਰਹੂਗਾ?
ਬਿਲਕੁਲ, ਜਿਹੜੇ ਸ਼੍ਰੀ ਪਵਨ ਕੁਮਾਰ ਟੀਨੂ ਸਾਡੇ ਉਮੀਦਵਾਰ ਨੇ, ਗਰਾਊਂਡ ਲੈਵਲ ਦੇ ਲੀਡਰ ਨੇ, ਸਰਪੰਚੀ ਤੋਂ ਚੱਲੇ ਹੋਏ ਲੀਡਰ ਨੇ, ਸੁਹਿਰਦ ਲੀਡਰ ਨੇ, ਲੋਕਾਂ ਦੇ ਹੱਕਾਂ ਵਾਸਤੇ, ਐਸਸੀ ਬਰਾਦਰੀ ਵਾਸਤੇ ਲੜਨ ਵਾਲੇ ਲੀਡਰ ਸੀ। ਲੋਕਾਂ ਦੇ ਹੱਕਾਂ ਕਿਸਾਨੀ ਲਈ ਲੜਨਾ ਉਹਨਾਂ ਨੂੰ ਆਉਂਦਾ ਔਰ ਆਪਣੇ ਭਾਈਚਾਰੇ ਵਾਸਤੇ ਲੜਨਾ ਉਹਨਾਂ ਨੂੰ ਆਉਂਦਾ, ਉਹਨਾਂ ਨੂੰ ਸਮੱਸਿਆਵਾਂ ਨਾਲ ਲੜਨਾ ਆਉਂਦਾ। 10 ਸਾਲ ਉਹ ਵਿਧਾਇਕ ਰਹੇ ਨੇ, ਬਹੁਤ ਅੱਛੀ ਕਾਰਜਕਾਰੀ ਤੇ ਬੜੀ ਨੌਲੇਜ ਰੱਖਦੇ, ਬੜੇ ਸਮਝਦਾਰ ਤੇ ਸੂਝਵਾਨ ਸਾਡੇ ਇਹ ਲੀਡਰ ਨੇ। ਅਸੀਂ ਆਸ ਕਰਦੇ ਹਾਂ ਕਿ ਬਈ ਜਿਹੜਾ ਪਹਿਲਾਂ ਸੀ ਉਹਦੀ, ਹੁਣ ਮੈਂ ਕੋਈ ਜ਼ਿਆਦਾ ਗੱਲ ਕਰਨੀ ਨਹੀਂ, ਮੇਰਾ ਮਨ ਨਹੀਂ ਕਰਦਾ ਹੁੰਦਾ ਕਿਸੇ ਵੀ ਦੂਸਰੇ ਪਾਰਟੀ ਦੇ ਬੰਦੇ ਦੇ ਬਾਰੇ ਗੱਲ ਕਰਨ ਵਾਸਤੇ। ਸਾਡੀ ਮਜਬੂਰੀ ਆ, 10 ਸਾਲ ਦੀ ਪਾਰਟੀ ਆ।
ਨਹੀਂ, ਤੁਸੀਂ ਦਿਨ ਰਾਤ ਇੱਕ ਇੱਕ ਕੀਤਾ, ਪਿਛਲੇ ਆਹੀ ਦਿਨ ਸੀਗੇ, ਇੱਕ ਸਾਲ ਪਹਿਲਾਂ ਜਿਹਨੂੰ ਜਿਤਾਇਆ, ਹੁਣ ਉਹ ਜਦੋਂ ਭਾਸ਼ਣ ਕਰਦਾ, ਜੇ ਕਿਸੇ ਦਾ ਕੁੱਤਾ ਵੀ ਭੌਂਕਦਾ ਤਾਂ ਉਹ ਤੁਹਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਤੁਲਨਾ ਕਰਦਾ। ਇਹਦੇ ਬਾਰੇ ਕੀ ਕਹਿੰਦੇ ਹੋ?
ਮੈਂ ਇਹ ਸਮਝਦੀ ਕਿ ਬਹੁਤ ਅੱਛਾ ਹੋ ਗਿਆ, ਪਰਮਾਤਮਾ ਨੇ ਸਾਨੂੰ ਬਚਾਇਆ, ਪਰਮਾਤਮਾ ਨੇ ਸਾਡੇ ਕੋਲ ਸਾਨੂੰ ਇੱਕ ਹੰਕਾਰੀ ਤੇ ਜਿਹੜਾ ਉਹ ਬੰਦਾ ਸਾਈਡ ਤੇ ਕਰਕੇ ਸਾਨੂੰ ਇੱਕ ਲੋਕਾਂ ਦੇ ਵਿੱਚ ਵਿਚਰਨ ਵਾਲਾ ਲੀਡਰ ਸਾਨੂੰ ਮਿਲ ਗਿਆ। ਵਾਹਿਗੁਰੂ ਜੋ ਕਰਦਾ ਠੀਕ ਕਰਦਾ, ਉਹਦੀ ਕਿਸਮਤ ਉਹਦੇ ਨਾਲ, ਉਹਨੇ ਆਪਣੀ ਕਿਸਮਤ ਨੂੰ ਧੱਕਾ ਦਿੱਤਾ। ਇੱਕ ਹਾਰੇ ਹੋਏ ਐਮਐਲਏ ਨੂੰ ਉਠਾ ਕੇ ਐਮਪੀ ਬਣਾਇਆ ਗਿਆ, ਸਤਿਕਾਰ ਦਿੱਤਾ ਗਿਆ ਔਰ ਵੱਡਾ ਸਤਿਕਾਰ ਦਿੱਤਾ ਗਿਆ। ਜੇ ਉਹਦੀ ਕਿਸਮਤ ਦੇ ਵਿੱਚ ਹੁੰਦਾ ਤਾਂ ਰਹਿ ਜਾਂਦਾ, ਉਹਦੀ ਕਿਸਮਤ ਉਹਨੂੰ ਖਿੱਚ ਕੇ ਲੈ ਕੇ ਗਈ ਆ, ਉਹਦਾ ਲਾਲਚ ਉਹਨੂੰ ਖਿੱਚ ਕੇ ਲੈ ਕੇ ਗਿਆ।
ਮੈਡਮ, ਅੰਤਮ ਸਵਾਲ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਬੜਾ ਵੱਡਾ ਕਿੱਤਾ ਉਹਨਾਂ ਦਾ ਹਮਾਇਤੀ ਰਿਹਾ। ਅਕਾਲੀ ਹਲਕਿਆਂ ਦਾ ਇਹ ਮੰਨਣਾ ਆ ਕਿ ਅਸੀਂ 40,000 ਤੋਂ ਵੋਟ ਉੱਪਰ ਹਾਸਲ ਕਰ ਰਹੇ ਹਾਂ ਤੇ ਅਸੀਂ ਇੱਕ ਨੰਬਰ ਤੇ ਨਕੋਦਰ ਹਲਕੇ ਚੋਂ ਲੀਡ ਕਰ ਰਹੇ ਹਾਂ, ਤੁਹਾਨੂੰ ਲੀਡ ਨਹੀਂ ਮਿਲੂਗੀ।
ਕੋਈ ਗੱਲ ਨਹੀਂ, ਸੁਪਨੇ ਦੇਖਣ 'ਚ ਕੋਈ ਹਰਜ ਨਹੀਂ ਹੈ, ਦੇਖਣੇ ਚਾਹੀਦੇ ਸਾਰਿਆਂ ਨੂੰ। ਸਾਰੇ ਇਲੈਕਸ਼ਨ ਲੜਦੇ ਆ, ਆਪਣਾ ਆਪਣਾ ਦਾਅਵਾ ਸਭ ਨੇ ਜਤਾਉਣਾ। ਪਰ ਮੈਂ ਅਕਾਲੀ ਦਲ ਨੂੰ ਇਹ ਪੁੱਛਣਾ ਚਾਹੁੰਦੀ ਆ ਕਿ ਕੀ ਜ਼ਿਲ੍ਹੇ ਜਲੰਧਰ ਦੇ ਵਿੱਚ ਅਕਾਲੀ ਦਲ ਦੇ ਲੀਡਰਾਂ ਦਾ ਮਤਲਬ ਜਿਹੜੇ ਲੀਡਰ ਆ ਤੁਹਾਡੇ, ਤੁਸੀਂ ਉਹਨਾਂ ਤੇ ਭਰੋਸਾ ਨਹੀਂ ਕਰਦੇ ਜਾਂ ਉਹ ਨਲਾਇਕ ਆ ਜਾਂ ਕੀ ਬਣੀ ਕਿ ਵੀ ਤੁਹਾਨੂੰ ਜਿਹੜਾ ਕਾਂਗਰਸ ਦਾ ਟਕਸਾਲੀ ਬੰਦਾ ਉਠਾ ਕੇ ਇਲੈਕਸ਼ਨ ਲੜਨੀ ਪਈ ਆ? ਆਮ ਆਦਮੀ ਪਾਰਟੀ ਦੀ ਹੋਰ ਗੱਲ ਆ, ਸਾਡੀ ਮਜਬੂਰੀ ਆ ਕਿਉਂਕਿ ਅਸੀਂ ਨਵੀਂ ਪਾਰਟੀ ਆ, ਸਾਨੂੰ ਬੰਦੇ ਚਾਹੀਦੇ, ਅਸੀਂ ਇੱਧਰੋਂ ਵੀ ਲੈਣੇ, ਅਸੀਂ ਇੱਧਰੋਂ ਵੀ ਜਾਇਜ਼ ਬੰਦੇ ਅਸੀਂ ਸਾਰੇ ਲੈਣੇ ਜਿਹੜੇ ਪਾਰਟੀ ਵਾਸਤੇ ਸਾਨੂੰ ਠੀਕ ਲੱਗਦੇ ਆ। ਅਕਾਲੀ ਦਲ ਦੀ ਕੀ ਮਜਬੂਰੀ ਸੀ ਕਿ ਉਹਨਾਂ ਨੂੰ ਟਕਸਾਲੀ ਕਾਂਗਰਸੀ ਲਿਆ ਕੇ ਇਹਦੇ ਵਿੱਚ ਖੜਨਾ ਪਿਆ? ਔਰ ਦੂਸਰੀ ਗੱਲ, ਕਾਂਗਰਸ ਦੀ ਕੀ ਮਜਬੂਰੀ ਸੀ ਕਿ ਉਹਨਾਂ ਦੇ ਜਲੰਧਰ ਜ਼ਿਲ੍ਹੇ ਦੇ ਸਾਰੇ ਜਿਹੜੇ ਕਾਂਗਰਸੀ ਲੀਡਰ ਆ ਉਹ ਨਲਾਇਕ ਆ, ਉਹ ਇਸ ਲਾਇਕ ਨਹੀਂ ਹੈਗੇ ਕਿ ਉਹਨਾਂ ਨੂੰ ਐਮਪੀ ਦੀ ਇਲੈਕਸ਼ਨ ਲੜਾਈ ਜਾ ਸਕੇ? ਚੰਨੀ ਨੂੰ 150 ਕਿਲੋਮੀਟਰ ਤੋਂ ਲੈ ਕੇ ਆਂਦਾ, ਜਿਹਨੇ 2 ਮਹੀਨੇ ਵਾਸਤੇ ਕੋਠੀ ਜਿਹੜੀ ਕਿਰਾਏ ਤੇ ਲਈ ਆ, ਉਹਨਾਂ ਦੀ ਕੀ ਮਜਬੂਰੀ ਸੀ? ਮੈਂ ਇਹ ਜਾਣਨਾ ਚਾਹੁੰਦੀ। ਅਸੀਂ ਬਹੁਤ ਠੀਕ ਹੈ, ਅਸੀਂ ਸੈੱਟ ਹੈ, ਸਾਡੀ ਕੋਈ ਦਿੱਕਤ ਨਹੀਂ ਹੈ, ਅਸੀਂ ਚੜ੍ਹਦੀ ਕਲਾ ਦੇ ਵਿੱਚ ਹਾਂ, ਅਸੀਂ ਪਹਿਲਾਂ ਤੋਂ ਵੱਧ ਲੀਡ ਦੇ ਨਾਲ ਜਿਹੜੇ
ਪੁਰਾਣੇ ਪੁਰਾਣੇ ਵਰਕਰ ਜਿਹੜੇ ਆਮ ਆਦਮੀ ਪਾਰਟੀ ਦੇ ਤੁਹਾਡੇ ਆਉਣ ਤੋਂ ਪਹਿਲਾਂ ਦੇ, ਉਹਨਾਂ ਨੂੰ ਹਜੇ ਤੱਕ ਤੁਸੀਂ ਬੁੱਕਲ ਵਿੱਚ ਕਿਉਂ ਨਹੀਂ ਲੈ ਸਕੇ? ਉਹ ਮਹਿਸੂਸ ਕਰ ਰਹੇ ਨੇ ਕਿ ਸਾਨੂੰ ਪੁੱਛਿਆ ਨਹੀਂ ਜਾ ਰਿਹਾ।
ਇਹ ਐਸੀ ਕੋਈ ਗੱਲ ਨਹੀਂ ਹੈ। ਐਟਲੀਸਟ ਮੇਰੇ ਹਲਕੇ ਦੇ ਵਿੱਚ ਐਸਾ ਮੇਰਾ ਕੋਈ ਵਰਕਰ ਜਿਹੜਾ ਮੇਰੇ ਨਾਲ ਪਿਛਲੇ 2 ਸਾਲ ਤੋਂ ਚੱਲਿਆ, ਐਸਾ ਕੋਈ ਵਰਕਰ ਨਹੀਂ ਹੈ ਕਿ ਜਿਹੜਾ ਇਹ ਹੋਵੇ ਕਿ ਮੇਰੇ ਨਾਲ ਨਹੀਂ ਹੈਗਾ ਜਾਂ ਮੇਰੇ ਤੋਂ ਨਾ ਖੁਸ਼ ਹੈ। ਇੱਦਾਂ ਦਾ ਕੋਈ ਵਰਕਰ ਨਹੀਂ ਹੈਗਾ। ਹਾਂ, ਇੱਕ ਦੋ ਬੰਦੇ, ਕੁਛ ਇੱਕ ਅੱਧੇ ਬੰਦਾ ਹੈਗਾ ਇੱਥੇ ਹਲਕੇ ਦੇ ਵਿੱਚ ਜਿਹੜਾ ਆਪਣੇ ਆਪ ਨੂੰ ਅਲੱਗ ਸਥਾਪਿਤ ਕਰਨਾ ਚਾਹੁੰਦਾ ਤੇ ਉਹਦੀ ਮੈਂ ਗਰੰਟੀ ਨਹੀਂ ਦਿੰਦੀ, ਅਦਰਵਾਈਜ਼ ਮੇਰਾ ਜਿਹੜਾ ਕੇਡਰ ਹੈ ਸਾਰਾ ਮੇਰੇ ਨਾਲ ਹੈ।
ਮਿਹਰਬਾਨੀ ਜੀ।
Thank you.